ਨਮਸਕਾਰ ਦੋਸਤੋ, ਮੈਂ ਹਾਂ ਸੁਰਿੰਦਰ ਔਰ ਤੁਸੀਂ ਦੇਖਦੇ ਪਏ ਹੋ Yuvraj Bharat news channel. ਔਰ ਤੁਸੀਂ ਦੇਖੋ ਕਿ ਅੱਜ ਮੈਂ ਤੁਹਾਨੂੰ ਇੱਕ ਨਵੇਂ ਅਪਡੇਟ ਦੇ ਨਾਲ ਲੈ ਕੇ ਆਇਆ ਪਿੰਡ GHAROTA ਦੇ ਵਿੱਚ, ਜਿੱਥੇ ਵਾਟਰ ਸਪਲਾਈ ਦੀ ਅ, ਸ਼ੁੱਧ ਪਾਣੀ ਹੈ ਜਿਹੜਾ ਸਰਕਾਰ ਵਾਲੇ ਪਾਸੋਂ ਹੈ ਜਿਹੜਾ ਉਹ ਦਿੱਤਾ ਜਾ ਰਿਹਾ ਲੋਕਾਂ ਨੂੰ। ਔਰ ਸਾਡੇ GHAROTA ਦੇ ਜਿਹੜੇ ਸਿਹਤਮੰਦ ਲੋਕੀ ਆ ਜਿਹੜੇ ਉਹ ਕਈ ਜਿਹੜੀਆਂ ਚੀਜ਼ਾਂ ਸਾਹਮਣੇ ਆਉਣ ਤੇ ਵੀ ਉਹ ਚੁੱਪ ਚਪੀਤੇ ਬੈਠੇ ਰਹਿੰਦੇ ਆ, ਘਰਾਂ ਦੇ ਵਿੱਚ ਦੁਬਕ ਕੇ ਬੈਠੇ ਰਹਿੰਦੇ ਆ। ਪਾਣੀ ਬੇਸ਼ੱਕ ਗੰਦਾ ਆ ਜੇ ਵਾਟਰ ਸਪਲਾਈ ਦਾ, ਲੇਕਿਨ ਫਿਰ ਵੀ ਉਹਨਾਂ ਨੇ ਉਹਨਾਂ ਦੀ ਸਿਹਤ ਦੇ ਉੱਤੇ ਕੋਈ ਕੰਨ ਦੇ ਉੱਤੇ ਜੂੰ ਨਹੀਂ ਰੇਂਗਦੀ। ਇਹ ਦੇਖੋ ਤੁਸੀਂ, ਇਸ ਵੇਲੇ ਆ ਵਾਟਰ ਸਪਲਾਈ ਦਾ ਪੁਆਇੰਟ ਹੈ। ਇਹ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਕੈਮਰਾ ਮਾਰਿਆ ਜਾਏ। ਇਹ ਵਾਟਰ ਸਪਲਾਈ ਦਾ ਪੁਆਇੰਟ ਹੈ ਜਿਹੜਾ ਇਹ ਟੈਂਕੀ ਦੇ ਉੱਤੇ, ਮੇਨ ਟੈਂਕੀ ਹੈ ਜਿਹੜੀ GHAROTA ਬੱਸ ਸਟੈਂਡ ਦੇ ਉੱਤੇ, ਉਸ ਟੈਂਕੀ ਦੇ ਉੱਤੇ ਇੱਧਰ ਇੱਧਰ ਮਾਰਿਆ ਜਾਵੇ, ਇੱਥੇ ਇਹ ਬਾਲ ਹੈਗਾ ਲੱਗਾ, ਇੱਥੋਂ ਪਾਣੀ ਜਿਹੜਾ ਸਪਲਾਈ ਕੀਤਾ ਜਾਂਦਾ ਹੈ।
ਬਾਲ ਲੱਗਾ ਤੇ ਹੈ।
ਇਹ ਬਾਲ ਲੱਗਾ ਹੈ, ਦੋਨਾਂ ਅ, ਪਿੰਡ ਦੇ ਜਿਹੜੇ ਦੋਵੇਂ ਮਹੱਲੇ ਆ ਉਹ ਇੱਥੋਂ ਸਪਲਾਈ ਕੀਤਾ ਜਾਂਦਾ ਹੈ। ਔਰ ਇੱਥੇ ਦੇਖੋ ਕਿ ਛੱਪੜ ਹੈ ਜਿਹੜਾ ਪੂਰੀ ਤਰ੍ਹਾਂ ਇਸ ਵੇਲੇ ਗੰਦੇ ਪਾਣੀ ਦਾ ਇੱਥੇ ਖੜਾ ਹੈ। ਔਰ ਜਿਸ ਵੇਲੇ ਪਾਣੀ ਇੱਥੋਂ ਸਪਲਾਈ ਹੁੰਦਾ, ਇਸ ਬਾਲ ਦੇ ਰਸਤੇ ਹੈ ਜਿਹੜਾ ਲੋਕਾਂ ਦੇ ਘਰਾਂ ਤੱਕ ਬਾਲਟੀਆਂ ਦੇ ਵਿੱਚ ਉਹਨਾਂ ਦੇ ਗੰਦਾ ਪਾਣੀ ਹੈ ਜਿਹੜਾ ਨਿਕਲਦਾ ਹੈ। ਔਰ ਦੇਖੋ ਤੁਸੀਂ, ਇਸ ਵੇਲੇ ਇਹ ਸਾਡੇ GHAROTA ਦੇ ਲੋਕੀ ਆ ਜਿਹੜੇ ਉਹ ਗੰਦਾ ਪਾਣੀ ਪੀ ਕੇ, ਇਹ ਕਈ ਦਿਨਾਂ ਤੋਂ ਆ ਜਿਹੜਾ ਇੱਥੇ ਇਹ ਪਾਣੀ ਹੈ ਜਿਹੜਾ ਇਸ ਤਰ੍ਹਾਂ ਦਾ ਇਕੱਠਾ ਹੋਇਆ ਹੁੰਦਾ ਔਰ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ ਹੈ। ਔਰ ਲੈ ਲੋਕੀ ਸ਼ਾਇਦ ਇਹਨਾਂ ਨੂੰ ਗੰਦਾ ਪਾਣੀ ਹੈ ਜਿਹੜਾ ਉਹ ਵੀ ਹੁਣ ਸ਼ਰਬਤ ਵਾਂਗ ਬ- ਲੱਗਦਾ ਆ ਕਿ ਉਹਨਾਂ ਦੀ ਕੰਨ ਦੇ ਉੱਤੇ ਜੂੰ ਨਹੀਂ ਰੇਂਗਦੀ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਇਸ ਵੇਲੇ ਵੀ ਆ ਕੇ ਆਪਾਂ ਦੇਖਿਆ, ਉਹਨਾਂ ਨੇ ਜਿਸ ਵੇਲੇ ਸਾਡਾ ਕੈਮਰਾ ਦੇਖਿਆ ਉਹ ਇੱਥੋਂ ਚਲਦੇ ਬਣਿਆ, ਮਤਲਬ ਕਹਿਣ ਦਾ ਵੀ ਉਹਨਾਂ ਨੂੰ ਗੰਦਾ ਪਾਣੀ ਵੀ ਇਸ ਵੇਲੇ ਤੇ ਸ਼ਰਬਤ ਨੂੰ ਵਾਂਗ ਲੱਗਦਾ ਹੈ। ਔਰ ਇਹਨਾਂ ਨੂੰ ਇਸੇ ਤਰ੍ਹਾਂ ਦਾ ਪਾਣੀ ਨਸੀਬ ਹੋਣਾ ਚਾਹੀਦਾ, ਕਿਉਂਕਿ ਆਵਾਜ਼ ਤਾਂ ਕੋਈ ਉਠਾਉਂਦੇ ਨਹੀਂ। ਇਹ ਚਾਹੁੰਦੇ ਆ ਕਿ ਸਾਡੀ ਪ੍ਰੋਬਲਮ ਹੈ ਜਿਹੜੀ ਉਹ ਵੀ ਦੂਸਰਾ ਜਣਾ ਉਠਾਏ, ਉਹ ਸਾਡੀ ਜਿਹੜੀ ਦੁੱਖ ਦਰਦ ਹੈ ਜਿਹੜੀ ਉਹ ਵੀ ਦੂਸਰਾ ਹੀ ਦਿਖਾਏ। ਲੇਕਿਨ ਇਹਨਾਂ ਇਹ ਸਾਡਾ ਤਾਂ ਕੰਮ ਹੈ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਆਮ ਪਬਲਿਕ ਦੇ ਵਿੱਚ, ਆਮ ਐਡਮਿਨਿਸਟ੍ਰੇਸ਼ਨ ਤੱਕ ਹੈ ਜਿਹੜਾ ਲਿਆਣਾ। ਔਰ ਦੇਖੋ ਤੁਸੀਂ, ਇੱਥੇ ਖੜੇ ਨੇ ਪ੍ਰੇਮ ਜੀ ਵੀ, ਇਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰ, ਕੀ ਨਾ?
ਗੱਲ ਕੀ ਕਰਨੀ ਆ, ਤਾਂ ਸਾਹਮਣੇ ਲੱਭਦਾ ਪਿਆ ਵੀ ਕੱਲ ਇੱਥੇ ਕੁੱਤੇ ਵੀ ਪਾਣੀ ਪੀਣ ਦੇ ਰਹੇ ਸੀਗੇ।
ਹਾਂਜੀ।
ਜਦੋਂ ਪਾਣੀ ਛੱਡਿਆ ਦਾ ਸੀਗਾ ਤੇ ਬੁਲਬੁਲੀਆਂ ਮਾਰਦੇ ਪਏ ਤੇ ਕੁੱਤੇ ਪਾਣੀ ਪੀਏ ਕਰਦੇ ਸੀ। ਤੇ ਇੱਥੇ ਕੋਈ ਪੁੱਛਦਾ ਹੀ ਨਹੀਂ, ਕੋਈ ਸੁਣਦਾ ਹੀ ਨਹੀਂ ਆ। ਉਹ ਇੱਕ ਨੂੰ ਪੁੱਛਿਆ ਹੈਗਾ ਵੀ ਇਹ ਕਿਹਨ ਕਰਨਾ, ਇਹ ਬਰਸਾਤ ਦਾ ਪਾਣੀ ਹੈ, ਤੇ ਬਰਸਾਤ ਦਾ ਪਾਣੀ ਹੈ ਤੇ ਹੌਦੀਆਂ ਬਣਾਉਣੀਆਂ ਕਿਹਨਾਂ ਨੇ? ਇਹ ਅਸੀਂ ਬਣਾਉਣੀਆਂ ਜਿਹੜੇ ਬਿੱਲ ਦੇਣ ਦੇ ਨੇ ਪਾਣੀ ਦਾ। ਅਸੀਂ ਅਸੀਂ ਹਸਪਤਾਲਾਂ ਦੇ ਦਵਾਈਆਂ ਦੇ ਪਾਣੀ ਦੇ ਦੇਣੇ ਆ, ਡਾਕਟਰਾਂ ਨੂੰ ਪੈਸੇ ਦੇਣੇ ਆ ਕਿ ਜਾਂ ਇਹਨਾਂ ਨੂੰ ਦੇਈਏ ਅਸੀਂ?
ਨਹੀਂ ਕਿ ਸਰਕਾਰ ਹੈ ਜਿਹੜੀ ਇੱਕ ਬਹੁਤ ਵਧੀਆ ਉਪਰਾਲਾ ਉਪਰਾਲਾ ਕੀਤਾ ਹੋਇਆ ਉਹਨੇ ਕਿ ਬੇਸ਼ੱਕ ਤੁਸੀਂ ਗੰਦਾ ਪਾਣੀ ਦਾ ਪੀਓ, ਲੇਕਿਨ ਸਰਕਾਰ ਹੈ ਜਿਹੜੀ ਉਹ ਦਵਾਈਆਂ ਤੁਹਾਨੂੰ ਫ੍ਰੀ ਦੇ ਵਿੱਚ ਉਹ ਮੁਹੱਈਆ ਕਰਾ ਰਹੀ ਹੈ।
ਹੌਦੀਆਂ ਵਾਸਤੇ ਹਾਂ।
ਬੇਸ਼ੱਕ ਤੁਹਾਡੀ ਸਿਹਤ ਹੈ ਜਿਹੜੀ ਉਹਦੇ ਨਾਲ ਖਿਲਵਾੜ ਹੋ ਰਿਹਾ, ਇਹ ਤੇ ਤੁਹਾਡਾ ਕੀ ਕਹਿਣਾ ਹੈ?
ਤੇ ਕਹਿਣਾ ਕੀ ਆ, ਜਿਹੜੇ ਇੱਥੇ ਤੇ ਮੋਹਤਬਾਰ ਹੈਗੇ ਨਾ, ਜੇ ਕਿਸੇ ਬੰਦੇ ਨੂੰ ਕਹੋ ਤੇ ਉੱਥੇ ਆ ਕੇ ਰਾਜੀ ਨਹੀਂ ਹੈਗਾ ਵੀ ਇਹਨਾਂ ਕੰਮਾਂ ਦੇ ਵਿੱਚ।
ਉਹ ਇਹਨਾਂ ਦਾ ਕਹਿਣਾ ਜੀ, ਇਹਨਾਂ ਦਾ ਕਹਿਣਾ ਹੈ ਜਿਹੜੇ ਇੱਥੋਂ ਦੇ ਨੁਮਾਇੰਦਗੀ ਜਿਹਨਾਂ ਲੋਕਾਂ ਨੂੰ ਆਪਾਂ ਪਬਲਿਕ ਲੋਕਲ ਨੁਮਾਇੰਦਗੀ ਦਿੱਤੀ ਦੀ ਹੈ, ਉਹਨਾਂ ਦੇ ਸਿਰ ਸਿਹਰਾ ਬੰਨਿਆ ਦਾ, ਉਹਨਾਂ ਨੂੰ ਵਿਆਹ ਕਰਾਉਣ ਦਾ ਤਾਂ ਚਾਅ ਚੜਾਇਆ ਚੜਿਆ ਹੋਇਆ ਸੀ, ਲੇਕਿਨ ਟੱਬਰ ਨੂੰ ਪਾਲਣ ਦਾ ਜਿਹੜਾ ਉਹਨਾਂ ਦੀ ਕੋਈ ਡਿਊਟੀ ਨਹੀਂ ਹੈਗੀ। ਦੇਖੋ ਤੁਸੀਂ, ਉਸ ਜੇ ਅਗਰ ਇੱਥੋਂ ਦੇ ਲੋਕਲ ਨੁਮਾਇੰਦਿਆਂ ਨੂੰ ਨੁਮਾਇੰਦਗੀ ਦਿੱਤੀ ਗਈ ਹੈ ਤੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਸਰਕਾਰ ਤੱਕ ਪਹੁੰਚਾਉਣੀਆਂ, ਜਿਹੜੀਆਂ ਸਰਕਾਰ ਹੈ ਉਹ ਆਪਣੇ ਵਾਲੇ ਪਾਸੋਂ ਪੂਰੀ ਤਰ੍ਹਾਂ ਹੱਲਾਸ਼ੇਰੀ ਨਾਲ ਕੰਮ ਕਰਦੀ ਹੈ, ਲੇਕਿਨ ਉਹਨਾਂ ਤੱਕ ਪਹੁੰਚਾਉਣਾ ਤਾਂ ਫਿਰ ਵੀ ਕਿਤੇ ਨਾ ਕਿਤੇ ਇੱਥੋਂ ਦੀ ਨੁਮਾਇੰਦਗੀ ਹੈ ਜਿਹੜੀ ਉਹਨਾਂ ਦਾ ਕੰਮ ਹੈਗਾ। ਇਹ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਆ ਕੇ ਦੇਖਿਆ ਜਾਏ, ਪੂਰੀ ਲੋਕੇਸ਼ਨ ਦਿਖਾਤੀ ਜਾਵੇ ਤਾਂ ਕਿ ਪਤਾ ਲੱਗ ਜਾਏ ਵੀ ਇਹ ਬੱਸ ਸਟੈਂਡ ਦੇ ਲਾਗੇ ਦੀ ਟੈਂਕੀ ਆ ਘਰੋਟੇ ਦੀ, ਜਿੱਥੋਂ ਪਾਣੀ ਸਪਲਾਈ ਹੁੰਦਾ ਹੈ ਔਰ ਗੰਦਾ ਪਾਣੀ ਹੈ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਨਿਕਲਦਾ ਹੈ ਔਰ ਲੋਕੀ ਆ ਜਿਹੜੇ ਇਸ ਨੂੰ ਸ਼ਰਬਤ ਸਮਝ ਕੇ ਪੀਂਦੇ ਨੇ ਔਰ ਕਿਸੇ ਨੇ ਵੀ ਇਸ ਦੀ ਆਵਾਜ਼ ਹੈ ਜਿਹੜੀ ਉਹ ਸਹੀ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਹੈ ਜਿਹੜੀ ਹਿੰਮਤ ਨਹੀਂ ਕੀਤੀ, ਕੋਸ਼ਿਸ਼ ਨਹੀਂ ਕੀਤੀ। ਇਹ ਤੇ ਹੁਣ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਪਬਲਿਕ ਹੈ ਜਿਹੜੀ ਉਹ ਕਿੰਨੀ ਕੁ ਸੰਜੀਦਗੀ ਨਾਲ ਇਸ ਪੁਆਇੰਟ ਨੂੰ ਲੈਂਦੀ ਹੈ। ਇਸ ਦੇ ਨਾਲ ਹੀ ਮੈਂ ਕੈਮਰਾਮੈਨ ਜੋਜਾ ਕੌਸ਼ਲ ਦੇ ਨਾਲ ਸੁਰਿੰਦਰ।
ਡੱਡੂ।